ਹਾਂਜੀ ਸਰ, ਕੀ ਨਾਂ ਜੀ ਆਪਣਾ?
ਸਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਜੀ, ਮੇਰਾ ਨਾਮ ਨਵੀਨ ਕੁਮਾਰ ਹੈ ਜੀ। ਮੈਂ ਆਪਣੀ International Funakoshi Karate Federation of India the president ਜੀ। ਅੱਜ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਜੀ, ਅਸੀਂ ਮਹਿਤੇ ਆ ਕੇ ਆਪਣਾ ਦਸਵਾਂ ਓਪਨ ਸਟੇਟ ਚੈਂਪੀਅਨਸ਼ਿਪ ਕਰਵਾ ਰਹੇ ਇੱਥੇ ਔਰ ਮੇਰੇ ਨਾਲ ਖੜੇ ਨੇ ਪੰਜਾਬ ਦੇ ਸੈਕਟਰੀ ਪ੍ਰੈਜ਼ੀਡੈਂਟ ਰਜਿੰਦਰਪਾਲ ਸਿੰਘ, ਵਾਈਸ ਪ੍ਰੈਜ਼ੀਡੈਂਟ ਸੈਮ ਕੁਮਾਰ ਔਰ ਸਾਡੇ ਸੈਕਟਰੀ ਸਾਹਿਬ ਵਿਨੋਦ ਕੁਮਾਰ ਜੀ ਪਠਾਨਕੋਟ ਤੋਂ। ਔਰ ਬਹੁਤ ਹੀ ਅੱਛਾ ਪ੍ਰੋਗਰਾਮ ਇੱਥੇ ਚੱਲ ਰਿਹਾ ਜੀ। ਇੱਥੇ ਲਗਭਗ ਢਾਈ ਸੌ ਬੱਚਿਆਂ ਨੇ ਆਪਣਾ ਜੋਹਰ ਦਿਖਾਇਆ ਆ ਕੇ ਔਰ ਮੈਂ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਆਪਣਾ ਬਹੁਤ ਵਧੀਆ ਪ੍ਰਦਰਸ਼ਨ ਕਰਨ ਔਰ ਹਰ ਬੱਚਾ ਇੱਥੋਂ ਜਿੱਤ ਕੇ ਜਾਵੇ ਜੀ।
ਸਰ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜਦੋਂ ਇਹ ਬੱਚੇ ਲਾਈਨ ਦੇ ਵਿੱਚ, ਕਰਾਟੇ ਲਾਈਨ ਦੇ ਵਿੱਚ ਆਉਂਦੇ ਨੇ?
ਸਰ ਦੇਖੋ, ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਵਾ। ਅਸੀਂ ਚਾਹੁੰਦੇ ਕਿ ਸਭ ਤੋਂ ਪਹਿਲੇ ਤਾਂ ਅਸੀਂ ਆਪਣੀ ਬੇਟੀਆਂ ਨੂੰ, ਕੁੜੀਆਂ ਨੂੰ, ਭੈਣਾਂ ਨੂੰ ਬਹੁਤ ਵਧੀਆ ਚਾਹੁੰਦੇ ਕਿ ਆਪਣੀ ਉਹ ਰੱਖਿਆ ਖੁਦ ਕਰ ਸਕਣ। ਇਹ ਗੇਮ ਹੈ ਹੀ ਆਪਣੀ ਰੱਖਿਆ ਕਰਨ ਵਾਸਤੇ ਆ ਸਰ। ਔਰ ਮੈਂ ਦਿਲੋਂ ਚਾਹੁੰਦਾ ਵਾਂ ਕਿ ਹਰ ਬੱਚਾ ਕੁਛ ਨਾ ਕੁਛ, ਕੋਈ ਨਾ ਕੋਈ ਗੇਮ ਖੇਲੇ, ਘਰੇ ਨਾ ਬੈਠੇ, ਮੋਬਾਈਲ ਨਾ ਦੇਖੇ, ਟੀਵੀ ਨਾ ਦੇਖੇ, ਪਰ ਕੋਈ ਨਾ ਕੋਈ ਗੇਮ ਜ਼ਰੂਰ ਖੇਲੇ।
ਆਮ ਦੇਖਣ ਵਿੱਚ ਆਉਂਦਾ ਕਿ ਜਿਹੜੇ ਬੱਚੇ ਆ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਆ ਜਾਂ ਭਵਿੱਖ ਨਹੀਂ ਹੁੰਦਾ, ਇਹਨਾਂ ਦਾ ਕੀ ਆਪਾਂ ਸੁਨੇਹਾ ਦੇਣਾ ਚਾਹਾਂਗੇ?
ਸਰ ਦੇਖੋ, ਸਭ ਤੋਂ ਪਹਿਲੇ ਜਿਹੜਾ ਬੱਚਾ ਗੇਮ ਖੇਲਦਾ ਪਿਆ ਨਾ, ਉਹਦਾ ਮਾਈਂਡ ਜਿਹੜਾ ਹੈਗਾ ਨਾ, ਸਾਰਾ ਸੈਟਅਪ ਹੋ ਜਾਂਦਾ ਗੇਮ ਵੱਲ ਔਰ ਸਭ ਤੋਂ ਵੱਡੀ ਚੀਜ਼ ਹੁੰਦੀ ਰਿਸਪੈਕਟ ਵੱਲ। ਜਦੋਂ ਬੰਦਾ ਇਸ ਚੀਜ਼ ਨੂੰ ਲੈ ਕੇ ਚੱਲੇਗਾ ਨਾ, ਆਉਣ ਵਾਲੇ ਸਮੇਂ ਦੇ ਵਿੱਚ ਉਹ ਬੰਦਾ ਕਾਮਯਾਬ ਹੋਏਗਾ।
ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾਂ ਬੁਰੀ ਸੰਗਤ 'ਚ ਪੈਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹਾਂਗੇ?
ਬਿਲਕੁਲ ਸਰ, ਦੇਖੋ, ਨਸ਼ਾ ਤੁਹਾਨੂੰ ਪਤਾ ਹੀ ਹੈ ਆਪਣੇ ਪੰਜਾਬ ਨੂੰ ਕਿਸ ਤਰ੍ਹਾਂ ਖਾ ਚੁੱਕਾ ਹੋਇਆ ਵਾ। ਅੱਜ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ ਕਿ ਹਰ ਬੱਚਾ ਅੱਗੇ ਵਧੇ, ਕਾਮਯਾਬ ਹੋਵੇ ਔਰ ਨਸ਼ਿਆਂ ਤੋਂ ਦੂਰ ਰਵੇ ਔਰ ਆਪਣੇ ਮਾਪਿਆਂ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ।
ਇਹ ਜਿਹੜਾ ਅ, ਬੱਚਿਆਂ ਨੂੰ ਮੌਕਾ ਮਿਲਦਾ, ਸਿਰਫ ਸਕੂਲ ਦੇ ਬੱਚਿਆਂ ਨੂੰ ਮੌਕਾ ਮਿਲਦਾ ਕਿ ਜਾਂ ਹੋਰਨਾਂ ਸੰਸਥਾਵਾਂ ਵੱਲੋਂ ਵੀ ਜੇ ਕੋਈ ਕੈਂਪ ਲਗਾਏ ਜਾਂਦੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ?
ਹਾਂਜੀ ਸਰ, ਹੁਣ ਤੇ ਸਰਕਾਰ ਨੇ ਵੀ ਸਾਨੂੰ ਪੂਰੇ ਦੋ ਮਹੀਨੇ ਦਿੱਤੇ ਆ, ਅਸੀਂ ਆਪਣੀ ਛੋਟੇ ਬੱਚੀ ਕੁੜੀਆਂ ਨੂੰ, ਅੱਠਵੀਂ ਦਸਵੀਂ ਸਾਰੀ ਕੁੜੀਆਂ ਨੂੰ ਸੈਲਫ ਡਿਫੈਂਸ ਦੀ ਟ੍ਰੇਨਿੰਗ ਦਈਏ, ਜਿਹਦੇ ਨਾਲ ਉਹ ਬੱਚਾ ਜਾ ਕੇ ਅੱਗੇ ਤਰੱਕੀਆਂ ਕਰੇ। ਔਰ ਇਹਦੇ ਵਿੱਚ ਹਰ ਕੋਈ ਵੀ ਆ ਕੇ ਇੱਥੇ ਪਾਰਟੀਸਪੇਸ਼ਨ ਕਰ ਸਕਦਾ ਵਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬਹੁਤ ਵਧੀਆ ਵਧੀਆ ਪ੍ਰੋਗਰਾਮ ਕਰ ਰਹੇ ਹਾਂ। ਅਗਲਾ ਸਾਡਾ ਨਾਰਥ ਇੰਡੀਆ ਜਾਂ ਨੈਸ਼ਨਲ ਸਾਡਾ ਪ੍ਰੋਗਰਾਮ ਹੈਗਾ ਵਾ ਜੀ ਆਪਣਾ ਹੁਸ਼ਿਆਰਪੁਰ ਦੇ ਵਿੱਚ। ਅਸੀਂ ਉਹ ਨਵੰਬਰ ਦੀ ਡੇਟ ਦੇਵਾਂਗੇ ਸਭ ਨੂੰ। ਅਸੀਂ ਸ- ਚਾਹਾਂਗੇ ਕਿ ਸਾਰੇ ਬੰਦੇ ਉੱਥੇ ਆਉਣ, ਦੇਖਣ ਸਾਡਾ ਅਸੀਂ ਕੀ ਕਰ ਰਹੇ ਹਾਂ, ਕਿਸ ਤਰ੍ਹਾਂ ਕਰ ਰਹੇ ਹਾਂ ਸਰ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਸੈਮ ਆ ਜੀ। ਮੈਂ ਫੂਨੋਕਾਸ਼ੀ ਇੰਟਰਨੈਸ਼ਨਲ ਦਾ ਆਪਣੇ ਫੈਡਰੇਸ਼ਨ ਦਾ ਸਰ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਦਾ ਕਰਾਟੇ ਦਾ। ਅਤੇ ਸਰ, ਅਸੀਂ ਅੱਜ ਇੱਥੇ ਆਏ ਆ ਮਹਿਤੇ, ਕਰਾਟੇ ਚੈਂਪੀਅਨਸ਼ਿਪ ਆ ਅਤੇ ਉਹਦੇ ਵਿੱਚ ਸਰ ਕਾਫੀ ਬੱਚੇ ਇੱਥੇ ਆਏ ਆ ਅਤੇ ਗਰਲਸ ਵੀ ਆਈ ਆ, ਬੋਇਜ਼ ਵੀ ਆਏ ਆ।
ਤੇ ਸਾਡਾ ਸਰ ਇੱਕ ਹੀ ਮੁੱਦਾ ਕਿ ਜਿਹੜੇ ਬੱਚੇ ਆ, ਗਰਲਸ ਆ, ਉਹ ਵੱਧ ਤੋਂ ਵੱਧ ਕਰਾਟੇ ਸਿੱਖਣ ਅਤੇ ਆਪਣੀ ਰਕਸ਼ਾ ਕਰਨ, ਕਿਉਂਕਿ ਜਿੱਦਾਂ ਦਾ ਸਰ ਇਸ ਟਾਈਮ ਮਾਹੌਲ ਚੱਲ ਰਿਹਾ ਹੈ ਨਾ, ਕਾਫੀ ਖਰਾਬ ਹੋਇਆ ਪਿਆ ਮਾਹੌਲ ਪੰਜਾਬ ਦਾ ਨਸ਼ਿਆਂ ਦੇ ਵਿੱਚ ਵੀ। ਅਤੇ ਅਸੀਂ ਬੱਚਿਆਂ ਨੂੰ ਇੱਕ ਅਲੱਗ ਪਾਸੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਬੱਚੇ ਫੋਨ ਵੀ ਘੱਟ ਚਲਾਉਣ ਅਤੇ ਆਪਣਾ ਗਲਤ ਪਾਸੇ ਵੀ ਘੱਟ ਉਹਨਾਂ ਦਾ ਧਿਆਨ ਹੋਵੇ। ਸਕੂਲਾਂ ਦੇ ਵਿੱਚ ਟ੍ਰੇਨਿੰਗ ਦੇਈ ਦੀ ਬੱਚਿਆਂ ਨੂੰ, ਪ੍ਰਾਈਵੇਟ ਸਕੂਲ ਜਿੰਨੇ ਵੀ ਹੈਗੇ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਕਾਫੀ ਜ਼ਿਲ੍ਹਿਆਂ 'ਚ ਸਾਡਾ ਕੰਮ ਚੱਲਦਾ।
ਹਾਂਜੀ।
ਇਹ ਸਰ ਅਭਿਮਨਿਊ ਆ।
ਹਾਂਜੀ।
ਹਾਂਜੀ, ਇਹ ਸਾਡਾ ਵਾਈਸ ਪ੍ਰੈਜ਼ੀਡੈਂਟ ਆ ਸੈਮ karate club of India ਦਾ। ਇਹ ਮੁੰਡਾ ਹੈਗਾ ਜਨਰਲ ਸੈਕਟਰੀ ਅਰਮਾਨ।
ਹਾਂਜੀ, ਠੀਕ।
ਹਾਂਜੀ, ਇਹ ਨਾਲ ਹੀ ਹੁੰਦੇ ਸਾਡੇ, ਘੱਟੋ ਘੱਟ ਚਾਰ ਸਾਲ ਤੋਂ ਨਾਲ ਕੰਮ ਕਰ ਰਹੇ ਆ। ਕਾਫੀ ਜ਼ਿਲ੍ਹੇ 'ਚ ਸਾਡਾ ਕੰਮ ਚੱਲਦਾ ਪਿਆ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਕੂਲ ਚੂੰਗ ਵਿਖੇ ਅੱਜ ਇੱਕ ਇਵੈਂਟ ਹੋ ਰਿਹਾ, ਜਿੱਥੇ ਬੱਚਿਆਂ ਨੂੰ ਕਰਾਟਿਆਂ ਦੇ ਤੇ ਹੋਰ ਪ੍ਰੋਗਰਾਮ ਕਰਵਾਏ ਜਾ ਰਹੇ ਹੈ। ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਤੇਜਵੀਰ ਸਿੰਘ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸਰ, ਅੱਜ ਤੁਹਾਡੇ ਸਕੂਲ ਦੇ ਵਿੱਚ ਕੀ ਪ੍ਰੋਗਰਾਮ ਹੋ ਰਿਹਾ ਤੇ ਉਹਦਾ ਮਨੋਰਥ ਕੀ ਆ?
ਅੱਜ ਸਾਡਾ ਸਕੂਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਪਬਲਿਕ ਸਕੂਲ ਚੂੰਗ, ਜੋ ਕਿ ਨਵੀਂ ਦਿੱਲੀ ਸੀ ਬੀ ਐਸ ਈ ਤੋਂ ਮਾਨਤਾ ਪ੍ਰਾਪਤ ਹੈ, ਉੱਥੇ ਅੱਜ ਤਕਰੀਬਨ ਨੌ ਜ਼ਿਲ੍ਹਿਆਂ ਤੋਂ ਵੱਖ-ਵੱਖ ਸੀ ਬੀ ਐਸ ਈ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਇਕੱਤਰਿਤ ਹੋਏ ਨੇ ਅਤੇ ਉਹਨਾਂ ਦੇ ਕਰਾਟੇ ਦੇ ਜਿਹੜੇ ਨੇ ਉਹ ਮੁਕਾਬਲੇ ਕਰਵਾਏ ਜਾ ਰਹੇ ਨੇ ਜੀ।
ਸਰ, ਇਹ ਕਿੰਨਿਆਂ ਸਕੂਲਾਂ ਦੇ ਬੱਚੇ ਜਿਹੜੇ ਇੱਥੇ ਪਹੁੰਚੇ ਆ?
ਇਹ ਤਕਰੀਬਨ ਸੱਠ ਤੋਂ ਸੱਤਰ ਸਕੂਲ ਨੇ ਜੀ, ਜਿਨ੍ਹਾਂ ਦੇ ਵੱਖ-ਵੱਖ ਕੋਚਿਸ ਆਏ ਨੇ ਅਤੇ ਕੁਛ ਬਹੁਤ ਹੀ ਮੁਹਾਰਤ ਹਾਸਲ ਕਰ ਚੁੱਕੇ ਇਸ ਫੀਲਡ ਦੇ ਵਿੱਚ ਬੱਚੇ ਇੱਥੇ ਪਹੁੰਚੇ ਨੇ।
ਹਾਂਜੀ।
ਤੁਸੀਂ ਵੇਖਿਆ ਹੀ ਹੋਏਗਾ ਉੱਪਰ ਮੈਚਿਸ ਉਹਨਾਂ ਦੇ ਚੱਲ ਰਹੇ ਨੇ ਅਤੇ ਇਹ ਸਵੇਰ ਤੋਂ ਹੀ ਐਵੇਂ ਜਿਹੜਾ ਪ੍ਰੋਗਰਾਮ ਜਾਰੀ ਹੈ।
ਸਰ, ਜਿਹੜਾ ਅੱਜ ਇੱਥੇ ਕੋਚ ਸਾਹਿਬਾਨ ਆਏ ਨੇ ਜਾਂ ਹੋਰ ਪ੍ਰੋਗਰਾਮ, ਉਸ ਸੰਬੰਧੀ ਹੁਣ ਕੀ ਅੱਗੇ ਕਹਿਣਾ ਚਾਹੋ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਜਦੋਂ ਅਸੀਂ ਸੰਸਥਾ ਦੀ ਸ਼ੁਰੂਆਤ ਕੀਤੀ ਸੀ, ਮੇਰਾ ਉਦੋਂ ਤੋਂ ਹੀ ਮਨੋਰਥ ਸੀਗਾ ਕਿ ਜਿਹੜੇ ਸਕੂਲ ਦੇ ਮੇਰੇ ਵਿਦਿਆਰਥੀ ਨੇ, ਇਹਨਾਂ ਵਿੱਚ ਕੋਈ ਐਵੇਂ ਦਾ ਇੱਕ ਆਰਟ ਹੋਣਾ ਚਾਹੀਦਾ ਹੈ ਕਿ ਕੱਲ੍ਹ ਨੂੰ ਉਹ ਬੱਚਾ ਜਿਹੜਾ ਆ ਆਪਣੀ ਜੇ ਸੁਰੱਖਿਆ ਕਰਨੀ ਚਾਹਵੇ ਜਾਂ ਕੋਈ ਬੱਚੀ ਆ ਉਹ ਆਪਣੀ ਕਿਸੇ ਵੀ ਅਣਸਮਾਜਿਕ ਤੰਤਰ ਅਨਸਰ ਤੋਂ ਜਿਹੜੀ ਆ ਉਹ ਆਪਣੀ ਸੁਰੱਖਿਆ ਕਰਨੀ ਚਾਹਵੇ ਤਾਂ ਉਹ ਇੰਨੀ ਕੈਪੇਬਲ ਹੋਣੀ ਚਾਹੀਦੀ ਹੈ ਕਿ ਉਹ ਆਪਣੀ ਸੁਰੱਖਿਆ ਕਰ ਸਕੇ। ਇਸੇ ਮਨੋਰਥ ਨੂੰ ਮੁੱਖ ਰੱਖਦਿਆਂ ਹੀ ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਜਿਹੜਾ ਆ ਉਹ ਕੋਚਿਸ ਹਾਇਰ ਕੀਤੇ ਹੋਏ ਨੇ, ਉਹ ਲਗਾਤਾਰ ਬੱਚਿਆਂ ਨੂੰ ਜਿਹੜੀ ਆ ਉਹ ਟ੍ਰੇਨਿੰਗ ਦੇ ਰਹੇ ਨੇ ਅਤੇ ਉਹ ਜਦੋਂ ਇਵੇਂ ਲੰਮਾ ਪ੍ਰੋਗਰਾਮ ਚੱਲਦਾ ਆ ਤਾਂ ਉਹ ਫਿਰ ਵੱਖ-ਵੱਖ ਸਕੂਲ ਦੇ ਵਿੱਚ ਜਿਹੜੇ ਨੇ ਉਹ ਇਵੈਂਟ ਔਰਗਨਾਈਜ਼ ਕਰਦੇ ਨੇ। ਇਸ ਸਾਲ ਜਿਹੜਾ ਆ ਉਹ ਸਾਡੇ ਸਕੂਲ ਨੂੰ ਜਿਹੜਾ ਉਹਨਾਂ ਨੇ ਮੌਕਾ ਦਿੱਤਾ ਆ, ਇਹ ਬਟਾਲਾ ਦੀ ਸੰਸਥਾ ਆ ਜਿਹੜੀ ਇੱਥੇ ਸਾਡੇ ਸਕੂਲ ਅੱਜ ਆਏ ਹੋਏ ਨੇ, ਉਹਨਾਂ ਨੇ ਸਾਡੇ ਸਕੂਲ ਨੂੰ ਮੌਕਾ ਦਿੱਤਾ ਆ। ਜਿੰਨੇ ਵੀ ਪੰਜਾਬ ਭਰ ਦੇ ਜਿਹੜੇ ਮੈਂ ਪਹਿਲਾਂ ਆਲਰੇਡੀ ਤੁਹਾਨੂੰ ਦੱਸ ਚੁੱਕਾ ਕਿ ਤਕਰੀਬਨ ਨੌ ਜ਼ਿਲ੍ਹਿਆਂ ਤੋਂ ਸਕੂਲ ਜਿਹੜੇ ਨੇ ਉਹਨਾਂ ਦੇ ਬੱਚੇ ਅੱਜ ਵੀ ਕੈਂਬਰਿਜ ਸਕੂਲ ਨੇ, ਮਿਲੇਨੀਅਮ ਸਕੂਲ ਨੇ, ਬਹੁਤ ਮਤਲਬ ਵਧੀਆ ਬੱਚੇ ਜਿਹੜੇ ਆਲਰੇਡੀ ਪ੍ਰੈਕਟਿਸ ਬੜੇ ਲੰਮੇ ਸਮੇਂ ਤੋਂ ਕਰ ਰਹੇ ਨੇ।
ਉਹ ਅੱਜ ਸਾਡੀ ਸੰਸਥਾ ਵਿੱਚ ਜਿਹੜੇ ਆ ਇਕੱਠੇ ਹੋਏ ਨੇ।
ਸਮਾਜ ਦਿਨ ਪ੍ਰਤੀ ਦਿਨ ਨਿਘਾਰ ਵਾਲੇ ਪਾਸੇ ਜਾ ਰਿਹਾ, ਬੱਚੇ ਟਿਕਟੋਕ 'ਤੇ ਜਾਂ ਹੋਰ ਵੀਡੀਓ ਫਿਲਮਾਂ ਜਿਹੜੀਆਂ ਸ਼ੂਟ ਕਰਨ ਦੇ ਉੱਤੇ ਲੱਗੇ ਰਹਿੰਦੇ ਨੇ, ਅਤੇ ਕੀ ਉਸ ਵਿੱਚ ਭਵਿੱਖ ਹੈ ਜਾਂ ਇਹ ਕਰਾਟੇ ਜਾਂ ਹੋਰ ਖੇਡਾਂ ਦੇ ਵਿੱਚ ਭਵਿੱਖ ਹੈ ਇਹਨਾਂ ਦਾ?
ਹਾਂਜੀ। ਦੇਖੋ ਜੀ, ਜਿਹੜਾ ਤੇ ਇਹ ਮਾਮਲਾ ਆ ਕਿ ਜਿਹੜਾ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਜਾਂ ਫੋਨ ਦੇ ਨਾਲ ਜੁੜਿਆ ਆ, ਇਹ ਬੱਚੇ ਨੂੰ ਅਸੀਂ ਇੱਕ ਬੰਦ ਕਮਰੇ ਦੇ ਵਿੱਚ ਇੱਕ ਉਸ ਦੇ ਵਿੱਚ ਇੱਕ ਹੋਰ ਛੋਟੇ ਜਿਹੇ ਬ ਡੱਬੇ ਵਿੱਚ ਬੰਦ ਕਰਕੇ ਬੱਚੇ ਨੂੰ ਰੱਖ ਦਿੱਤਾ ਹੈ। ਇਹ ਸਾਡੀ ਕੋਸ਼ਿਸ਼ ਆ ਕਿ ਇਹਨਾਂ ਖੇਡਾਂ ਦੇ ਦੁਆਰਾ, ਮਾਰਸ਼ਲ ਆਰਟ ਕਹਿ ਲਓ ਜਾਂ ਹੋਰ ਸਪੋਰਟਸ ਮੀਟਸ ਅਸੀਂ ਸਕੂਲ ਵਿੱਚ ਕਰਾਉਂਦੇ ਹਾਂ, ਉਹਦੇ ਨਾਲ ਅਸੀਂ ਬੱਚੇ ਨੂੰ ਉਹ ਬੰਦ ਡੱਬੇ 'ਚੋਂ ਅਤੇ ਉਸ ਬੰਦ ਕਮਰੇ 'ਚੋਂ ਬਾਹਰ ਜਿਹੜਾ ਕੱਢਣ ਦਾ ਜਿਹੜਾ ਵਾ ਅਸੀਂ ਉਹ ਯਤਨ ਕਰ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਬੱਚੇ ਆਪਣੇ ਕਮਰਿਆਂ ਵਿੱਚੋਂ ਬਾਹਰ ਆਉਣ, ਅਸਲੀ ਦੁਨੀਆ ਨੂੰ ਵੇਖਣ, ਆਪਣੇ ਫੋਨ ਤੱਕ ਸੀਮਤ ਨਾ ਰਹਿਣ, ਅਸਲੀ ਜ਼ਿੰਦਗੀ ਵਿੱਚ ਜਿਹੜਾ ਉਹ ਵਿਚਰਨ ਬਾਹਰ ਆ ਕੇ। ਮੈਂ ਸਭ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਇਵੈਂਟ ਲਈ ਜਿਹੜਾ ਆ ਉਹ ਮੇਰੇ ਸਕੂਲ ਨੂੰ ਚੁਣਿਆ ਆ। ਮੈਂ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।